ਕਿਸਾਨਾਂ ਦੀਆਂ ਫਸਲਾਂ ਦੇ ਰੇਟ ਦੇ ਵਿੱਚ ਉਹਨਾਂ ਨੂੰ ਬੋਨਸ ਦਿੱਤਾ ਜਾਂਦਾ, ਮੁਲਾਜ਼ਮਾਂ ਦੀਆਂ ਤਨਖਾਹਾਂ 'ਚ ਜਿਹੜਾ ਉਹ ਵਾਧਾ ਕੀਤਾ ਜਾਂਦਾ, ਹਰ ਮਤਲਬ ਖੁਰਾਕੀ ਵਸਤੂ, ਸੋਨਾ, ਚਾਂਦੀ, ਹਰ ਚੀਜ਼ ਦੇ ਰੇਟ ਦਾ ਵਾਧਾ ਹੋ ਰਿਹਾ। ਪਰ ਸਿਖਰ ਇਹ ਆ ਕਿ ਮਜ਼ਦੂਰਾਂ ਦੀ ਦਿਹਾੜੀ ਦੇ ਵਾਧੇ ਵਾਸਤੇ ਕੋਈ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ। ਰੇਲਾਂ ਦਾ ਚੱਕਾ ਜਿਹੜਾ ਕਦੇ ਕਿਸਾਨ ਜਥੇਬੰਦੀਆਂ ਜਾਮ ਕਰਦੀਆਂ ਸੀ, ਮਜ਼ਦੂਰ ਜਥੇਬੰਦੀਆਂ ਵੱਲੋਂ ਅਕਸਰ ਹੋਰ ਧਰਨੇ ਮੁਜ਼ਾਹਰੇ ਹੁੰਦੇ ਨੇ, ਇਹ ਚੱਕਾ ਜਾਮ ਦੇ ਸੱਦੇ ਨਹੀਂ ਹੁੰਦੇ।
ਗਵਰਨਮੈਂਟ ਕੀ ਜਾਤ ਪਾਤ ਦੇ ਸਿਸਟਮ ਨੂੰ ਉਵੇਂ ਬਰਕਰਾਰ ਰੱਖਣਾ ਚਾਹੁੰਦੀ ਆ? ਗਵਰਨਮੈਂਟ ਜਿਹੜੀਆਂ ਜਾਂ ਸਰਕਾਰਾਂ ਪਾਰਟੀਆਂ ਜਿਹੜੀਆਂ ਨੇ, ਉਹ ਵੋਟਾਂ ਲਈ ਦਲਿਤਾਂ ਨੂੰ ਵਰਤਣਾ ਚਾਹੁੰਦੇ ਨੇ। ਗਵਰਨਮੈਂਟ ਦੇ ਇਹਦੇ ਵਿੱਚ ਕੀ ਹਿੱਤ ਆ ਜਦੋਂ ਉਹ ਇਹ ਸਾਰੀ ਸਕੀਮ ਨੂੰ ਸਾਰੀ ਮੈਪਿੰਗ ਕਰਕੇ ਤੇ ਲਾਗੂ ਨਹੀਂ ਕਰਦੀ, ਅਮਲ ਨਹੀਂ ਕਰਦੀ?
ਔਰ ਜਦੋਂ ਉਹ ਪਰਚੇ ਦਰਜ ਹੋਏ, ਪਿੰਡਾਂ ਦੇ ਵਿੱਚ ਕਲੈਸ਼ ਬਣਦਾ ਸੀ, ਤਾਂ ਪੁਲਿਸ ਕਹਿੰਦੀ ਸੀ ਵੀ 20-22 ਬੰਦੇ ਤੁਹਾਡੇ ਜੀ, 20-22 ਬੰਦੇ ਜਿਹੜੇ ਦੂਜੇ ਧਿਰ ਦੇ, ਇਹ ਜ਼ਮਾਨਤ ਕਰਾ ਲਓ। ਤਾਂ ਸਾਡੇ ਬੰਦੇ ਜ਼ਮਾਨਤ ਕਰਾਉਣ ਵਾਸਤੇ 752 ਦੀ ਜ਼ਮਾਨਤ ਲਈ ਵੀ ਇਹ ਦੇਖਦੇ ਸੀ ਵੀ ਸਾਡੇ ਤਾਂ ਮੋਟਰਸਾਈਕਲ ਵੀ ਜਿਹੜੇ ਨੇ ਉਹ ਲੋਨ ਦੇ ਉੱਤੇ ਨੇ, ਘਰ ਜਿਨ੍ਹਾਂ 'ਚ ਰਹਿ ਰਹੇ ਨੇ ਉਹ ਵੀ ਨਾਂ ਨਹੀਂ, ਤੇ ਫਿਰ ਜ਼ਮਾਨਤ ਵਾਸਤੇ ਫਿਰ ਉਹੀ ਚਾਚਿਆਂ ਵੱਲ ਨੂੰ ਉਹਨਾਂ ਨੂੰ ਦੇਖਣਾ ਪੈਂਦਾ ਸੀ।
ਕੀ ਕਾਰਨ ਹੈ ਕਿ ਮਜ਼ਦੂਰਾਂ ਦਾ ਅੰਦੋਲਨ, ਜਿਵੇਂ ਕਿਸਾਨੀ ਅੰਦੋਲਨ ਬਹੁਤ ਚਮਕਦਾ, national media, international media highlight ਕਰਦਾ, ਮਜ਼ਦੂਰਾਂ ਦੇ ਅੰਦੋਲਨ ਦੀ ਓਡੀ ਚਮਕ ਕਿਉਂ ਨਹੀਂ ਦਿਸਦੀ? ਮਜ਼ਦੂਰ ਜਥੇਬੰਦੀਆਂ 'ਚ ਦਿੱਕਤ ਆ, ਮਜ਼ਦੂਰਾਂ ਨੂੰ ਆਰਗੇਨਾਈਜ਼ ਕਰਨਾ ਔਖਾ?
ਦੇਖੋ, ਇੱਕ ਤਾਂ ਜੋ ਜਲੰਧਰ ਵਾਲੀ ਲਾਈਨ ਆ ਉਹ ਮੁੱਖ ਲਾਈਨ ਆ, ਧੂਰੀ ਜੰਕਸ਼ਨ ਤੇ ਇਸ ਤੋਂ ਬਿਨਾਂ ਮੋਗਾ, ਇਹ ਤਿੰਨ ਥਾਵਾਂ ਦੇ ਉੱਤੇ ਜਿਹੜਾ ਅਸੀਂ punjab ਦੇ ਵਿੱਚ ਮਿੱਥਿਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਪਾਸੇ ਜਿੱਥੇ ਕਿਸਾਨੀ ਮੰਗਾਂ ਨੂੰ ਲੈ ਕੇ ਮੋਰਚਾ ਲੱਗਾ ਹੋਇਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉੱਥੇ ਹੀ punjab ਦੀਆਂ ਮਜ਼ਦੂਰ ਯੂਨੀਅਨਾਂ ਵੀ ਮੂਵ 'ਚ ਨੇ। Punjab ਦੀਆਂ ਮਜ਼ਦੂਰ ਯੂਨੀਅਨਾਂ ਵੱਲੋਂ ਐਲਾਨ ਕੀਤਾ ਗਿਆ ਕਿ 11 ਮਾਰਚ ਨੂੰ ਰੇਲਾਂ ਰੋਕੀਆਂ ਜਾਣਗੀਆਂ, ਰੇਲ ਜਾਮ ਕਰਕੇ ਉਹਨਾਂ ਵੱਲੋਂ ਆਪਣਾ ਰੋਸ ਜ਼ਾਹਰ ਕੀਤਾ ਜਾਵੇਗਾ ਤੇ ਉਹਨਾਂ ਦੇ ਕੁਝ ਮੰਗਾਂ ਨੇ। ਮੰਗਾਂ ਕੀ ਨੇ? ਕੇਂਦਰ ਸਰਕਾਰ ਦਾ, punjab ਸਰਕਾਰ ਦਾ ਵਤੀਰਾ ਕੀ ਆ ਮਜ਼ਦੂਰਾਂ ਦੇ ਪ੍ਰਤੀ, ਔਰ ਖਾਸ ਕਰਕੇ ਜਦੋਂ 2024 ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਤਾਂ ਉਸ ਵਕਤ ਜਿਹੜਾ ਇਹ ਮੂਵ, ਇਹ ਕੀ ਗੱਲ ਕਹਿੰਦਾ, ਮਜ਼ਦੂਰਾਂ ਦਾ ਦਿਲ ਕੀ ਕਹਿੰਦਾ, ਇਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਮੁਕੇਸ਼ ਮਲੌਦ ਜੀ, ਜ਼ੋਨਲ ਪ੍ਰਧਾਨ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ। ਮੁਕੇਸ਼ ਜੀ, ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਸਾਹਿਲ ਜੀ।
ਮੁਕੇਸ਼ ਜੀ, ਆਪਾਂ ਅੱਗੇ ਵੀ ਅਕਸਰ ਗੱਲ ਕਰਦੇ ਰਹਿੰਦੇ ਹਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਤੁਸੀਂ ਜਿਹੜਾ ਫਾਈਟ ਕਰਦੇ ਰਹਿੰਦੇ ਹੋ। ਇਸ ਵਾਰ ਜਿਹੜਾ ਇੱਕ ਇਹ ਵੱਡੇ ਪੱਧਰ ਦਾ ਐਕਸ਼ਨ ਆ ਜਿਹੜਾ ਕਿ punjab ਭਰ 'ਚ ਤੁਸੀਂ ਕਰਨ ਜਾ ਰਹੇ ਹੋ, ਇੱਕ ਪਾਸੇ ਕਿਸਾਨੀ ਮੋਰਚਾ, ਦੂਜੇ ਪਾਸੇ ਤੁਸੀਂ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਕਿ ਰੇਲਾਂ ਜਾਮ ਕਰਨੀਆਂ। ਪਹਿਲਾਂ ਤਾਂ ਇਹ ਦੱਸੋ ਕਿ ਇਹ ਐਕਸ਼ਨ ਤੁਸੀਂ ਐਡੇ ਵੱਡੇ ਪੱਧਰ ਤੇ ਕਰਨ ਜਾ ਰਹੇ ਹੋ, ਉਹਦੀ ਤਿਆਰੀ ਕਿਸ ਤਰੀਕੇ ਨਾਲ ਕਰ ਰਹੇ ਹੋ?
ਦੇਖੋ, ਪੂਰੇ punjab ਦੇ ਅੰਦਰ ਮਜ਼ਦੂਰਾਂ ਦੀ ਜਿਹੜੀ ਆ ਉਹ ਤਿਆਰੀ ਆ, ਕਿਉਂਕਿ ਦੇਸ਼ ਦੇ ਅੰਦਰ ਇੱਕ ਜਿਹੜਾ ਬੇਚੈਨੀ ਦਾ ਮਾਹੌਲ ਆ, ਹਰ ਵਰਗ ਜਦੋਂ ਆਪਦੇ ਮੰਗਾਂ ਮਸਲਿਆਂ ਨੂੰ ਲੈ ਕੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆ, ਤਾਂ ਮਜ਼ਦੂਰਾਂ ਦੇ ਅੰਦਰ ਵੀ ਇਹ ਮਾਮਲਾ ਜਿਹੜਾ ਪੂਰੀ ਤਰ੍ਹਾਂ ਭਖ ਰਿਹਾ। ਸਿਰਫ ਲੋੜ ਆ ਉਹਨਾਂ ਨੂੰ ਦਿਸ਼ਾ ਦੇਣ ਦੀ, ਉਹਨਾਂ ਨੂੰ ਇਸ ਸੰਘਰਸ਼ ਦੇ ਮੈਦਾਨ ਦੇ ਵਿੱਚ ਸੱਦਾ ਦੇਣ ਦੀ, ਔਰ ਉਹਦੇ ਲਈ ਮਜ਼ਦੂਰ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਜਦੋਂ ਮੀਟਿੰਗਾਂ ਹੋ ਰਹੀਆਂ ਨੇ, ਉਹਨਾਂ ਤੇ ਚਰਚਾ ਜਾ ਰਹੀ ਆ, ਤਾਂ ਉਹ ਇਸ ਗੱਲ ਦੇ ਉੱਤੇ ਆਪ ਮੁਹਾਰੇ ਤਿਆਰੀ ਖਿੱਚ ਰਹੇ ਨੇ ਵੀ ਰੇਲਾਂ ਦਾ ਚੱਕਾ ਜਿਹੜਾ ਕਦੇ ਕਿਸਾਨ ਜਥੇਬੰਦੀਆਂ ਜਾਮ ਕਰਦੀਆਂ ਸੀ, ਮਜ਼ਦੂਰ ਜਥੇਬੰਦੀਆਂ ਵੱਲੋਂ ਅਕਸਰ ਹੋਰ ਧਰਨੇ ਮੁਜ਼ਾਹਰੇ ਹੁੰਦੇ ਨੇ, ਇਹ ਚੱਕਾ ਜਾਮ ਦੇ ਸੱਦੇ ਨਹੀਂ ਹੁੰਦੇ। ਤਾਂ ਉਹਨਾਂ ਨੂੰ ਲੱਗਦਾ ਵੀ ਹਾਂ ਵਾਕਈ ਮਜ਼ਦੂਰ ਵੀ ਜਿਹੜਾ ਉਹ ਰੇਲ ਦਾ ਚੱਕਾ ਜਾਮ ਕਰਨਗੇ ਔਰ ਉਹਦੇ ਲਈ ਪੂਰਾ ਉਤਸ਼ਾਹ ਉਹਨਾਂ ਦੇ ਵਿੱਚ।
ਇਹ ਮਜ਼ਦੂਰ ਜਥੇਬੰਦੀਆਂ ਦੀ ਡਿਮਾਂਡ ਆ ਕਿ ਜਾਂ ਤੁਹਾਡਾ ਸੋਚਣਾ ਸੀਗਾ ਕਿ ਰੇਲਾਂ ਜਾਮ ਕਰੀਆਂ ਜਾਣ, ਜਾਂ ਲੋਕਾਂ 'ਚ ਇੰਨੀ ਬੇਚੈਨੀ ਆ ਕਿ ਤੁਹਾਨੂੰ ਮਜਬੂਰ ਹੋਣਾ ਪਿਆ ਕਿ ਵੱਡਾ ਐਕਸ਼ਨ ਦਿੱਤਾ ਜਾਵੇ?
ਦੇਖੋ, ਇੱਕ ਤਾਂ ਇਹ ਜਿਹੜੀਆਂ ਮੰਗਾਂ ਨੇ ਇਹ punjab ਤੇ ਕੇਂਦਰ ਸਰਕਾਰ ਦੋਵਾਂ ਦੇ ਨਾਲ ਸੰਬੰਧਿਤ ਨੇ। ਇਸ ਕਰਕੇ ਇਹ ਸੀ ਵੀ ਲਗਾਤਾਰ ਕਦੇ ਮੁੱਖ ਮੰਤਰੀ ਦੀ ਕੋਠੀ ਅੱਗੇ, ਕਦੇ ਸੜਕਾਂ ਜਾਮ ਕਰਕੇ, ਕਦੇ ਚੰਡੀਗੜ੍ਹ ਦੇ ਵਿੱਚ ਇਹ ਮੁਜ਼ਾਹਰੇ ਹੁੰਦੇ ਰਹੇ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਕਰਕੇ ਅਸੀਂ ਇਹ ਤੈਅ ਕੀਤਾ ਵੀ ਰੇਲ ਦੀ ਲਾਈਨ ਆ ਜਿਹੜੀ ਉਹ ਜਾਮ ਹੋਵੇ ਔਰ ਉਹਦਾ ਅਸਰ ਆ ਕਿ ਜਦੋਂ ਕਦੇ ਮੁੱਖ ਮੰਤਰੀ ਦੀ ਕੋਠੀ ਅੱਗੇ ਪ੍ਰੋਟੈਸਟ ਹੁੰਦਾ ਤਾਂ ਸਿਰਫ ਸੰਗਰੂਰ ਦੇ ਪ੍ਰਸ਼ਾਸਨ ਨੂੰ ਇਹਦੀ ਬਿਪਤਾ ਹੁੰਦੀ ਆ, ਪਰ ਅੱਜ ਪੂਰੇ punjab ਦੀ ਜਿਹੜੀ CID ਆ ਉਹ ਵੀ ਐਕਟਿਵ ਹੋਈ ਆ, ਕਦੇ ਅੰਮ੍ਰਿਤਸਰ ਤੋਂ, ਕਦੇ ਫਿਰੋਜ਼ਪੁਰ ਤੋਂ, ਵੱਖਰੇ ਵੱਖਰੇ ਪੂਰੇ punjab ਦੇ ਹਿੱਸਿਆਂ ਦੇ ਵਿੱਚੋਂ ਜਿਹੜੀ ਹਲਚਲ ਆ ਉਹ ਹੋਈ ਆ। ਇਸ ਕਰਕੇ ਇਹ ਜਿਹੜਾ ਜਾਮ ਆ ਇਹਦੀ ਅਸੀਂ ਤਿਆਰੀ ਕਰ ਰਹੇ ਹਾਂ।
ਇੱਕ ਵੱਡਾ ਐਕਸ਼ਨ ਤੁਸੀਂ ਕਰਨ ਜਾ ਰਹੇ ਹੋ ਤਾਂ ਮੰਗਾਂ ਵੀ ਕਾਫੀ, ਉਹਦਾ ਵੀ ਜਿਹੜਾ ਸਕੇਲ ਆ ਕਾਫੀ ਵੱਡਾ ਹੋਊਗਾ। ਮੰਗਾਂ ਕੀ ਨੇ ਤੁਹਾਡੀਆਂ? ਜੇਕਰ ਸਾਡੇ ਦਰਸ਼ਕਾਂ ਨੂੰ ਤੁਸੀਂ ਸੰਖੇਪ ਵਿੱਚ ਦੱਸੋ ਕਿ ਮਜ਼ਦੂਰ ਮੰਗ ਕਿਸ ਗੱਲ ਦੀ ਕਰ ਰਹੇ ਆ?
ਦੇਖੋ, ਮੁੱਖ ਰੂਪ ਦੇ ਵਿੱਚ ਜਿਹੜੀਆਂ 4-5 ਮੰਗਾਂ ਹੈਗੀਆਂ, ਜਿਹਦੇ 'ਚ ਸਭ ਤੋਂ ਪ੍ਰਮੁੱਖ ਕਿ ਇੱਥੇ ਇੱਕ ਲੈਂਡ ਸੀਲਿੰਗ ਐਕਟ 1972 ਬਣਿਆ, ਜਿਹੜਾ ਅਮਲੀ ਰੂਪ ਦੇ ਵਿੱਚ ਜ਼ਮੀਨੀ ਪੱਧਰ ਤੇ ਕਿਤੇ ਲਾਗੂ ਹੀ ਨਹੀਂ ਹੋਇਆ। ਅੱਜ ਜੇ ਦੇਖੀਏ ਤਾਂ punjab ਦੇ ਅੰਦਰ ਜਿਹੜੀ ਐਸਸੀ ਭਾਈਚਾਰੇ ਦੀ ਆਬਾਦੀ ਆ ਉਹ 35% ਦੇ ਲਗਭਗ ਹੋਣ ਜਾ ਰਹੀ ਆ, ਤੇ ਦੂਜੇ ਪਾਸੇ ਜੇ ਜ਼ਮੀਨ ਦੀ ਹਿੱਸੇਦਾਰੀ 'ਚ ਦੇਖੀਏ ਤਾਂ 3% ਤੋਂ ਵੀ ਘੱਟ ਜ਼ਮੀਨ ਉਹਨਾਂ ਦੇ ਹਿੱਸੇ ਆਈ ਆ। ਤਾਂ ਉਹ ਲੋਕ ਜਿਹੜੇ ਮਜ਼ਦੂਰੀ ਕਰਨ ਨੂੰ ਮਜਬੂਰ ਨੇ, ਜਿਨ੍ਹਾਂ ਦੇ ਹਿੱਸੇ ਦੀ ਉਹ ਜ਼ਮੀਨ ਉਹ ਸੀਲਿੰਗ ਐਕਟ ਨੂੰ ਲਾਗੂ ਕਰਨ ਤੋਂ ਬਾਅਦ ਆ ਸਕਦੀ ਸੀ ਉਹਨਾਂ ਕੋਲ, ਉਹ ਜ਼ਮੀਨਾਂ ਪਿੰਡਾਂ ਦੇ ਵਿੱਚ ਵੱਡੇ ਧਨਾਢ ਜਾਂ ਉਹ ਪੁਰਾਣੇ ਸਰਦਾਰ ਜਾਂ ਜਿਹੜੇ ਹੁਣ ਨਵੇਂ ਬਣੇ ਆੜ੍ਹਤੀਏ ਨੇ, ਉਹਨਾਂ ਨੇ ਉਹਨਾਂ ਜ਼ਮੀਨਾਂ ਦੇ ਉੱਤੇ ਜੱਫਾ ਮਾਰਿਆ ਹੋਇਆ, ਜਿਨ੍ਹਾਂ ਨੇ ਇੱਕ ਪਾਸੇ ਛੋਟੀ ਕਿਸਾਨੀ ਜਿਹੜੀ ਆ ਉਹ ਵਿਹਲੀ ਕਰਤੀ ਜ਼ਮੀਨਾਂ ਤੋਂ, ਤੇ ਦੂਜੇ ਪਾਸੇ ਜਿਹੜੇ ਹਿੱਸੇ ਦੀ ਮਜ਼ਦੂਰਾਂ ਦੇ ਦੀ ਬਣਦੀ ਸੀ ਉਹ ਵੀ ਉਹ ਜੱਫਾ ਮਾਰ ਕੇ ਬੈਠੇ ਨੇ। ਔਰ ਇਸ ਮਾਮਲੇ ਦੇ ਉੱਤੇ ਪਿਛਲੇ 2 ਸਾਲਾਂ ਤੋਂ ਲਗਾਤਾਰ ਅਸੀਂ ਜਿਹੜਾ ਪ੍ਰੋਪੇਗੈਂਡਾ ਕਰ ਰਹੇ ਹਾਂ, ਜਿਹਦੇ ਤੇ ਮੁੱਖ ਮੰਤਰੀ ਚੰਨੀ ਨੂੰ ਵੀ ਇਹਦੇ ਤੇ ਬਿਆਨ ਦੇਣਾ ਪਿਆ ਸੀ। ਉਹਨਾਂ ਨੇ ਆਪਦੇ ਗਵਰਨਮੈਂਟ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ ਕਿ ਕਿਹਨਾਂ ਕੋਲੇ 17.5 ਕਿੱਲੇ ਤੋਂ ਵੱਧ ਜ਼ਮੀਨ ਆ, ਉਹ ਵਾਪਸ ਜਿਹੜਾ ਸਾਨੂੰ ਰਿਕਾਰਡ ਆ ਜਿਹੜਾ ਉਹ ਸਰਕਾਰ ਕੋਲ ਪਹੁੰਚਣਾ ਚਾਹੀਦਾ। ਪਰ ਕਿਉਂਕਿ ਉਹਨਾਂ ਜ਼ਮੀਨਾਂ ਦੇ ਉੱਤੇ ਜਿਹੜੇ ਕਾਬਜ਼ ਨੇ ਉਹ ਵੱਡੇ IAS ਅਫਸਰ ਜਾਂ ਵੱਡੇ ਪੋਲੀਟੀਕਲ ਲੀਡਰ ਨੇ, ਇਸ ਕਰਕੇ 4 ਘੰਟਿਆਂ ਦੇ ਵਿੱਚ ਹੀ ਉਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਸੀ।
ਪਰ ਸਵਾਲ ਇਹ ਸੀ ਵੀ ਇਸ ਮਾਮਲੇ ਦੇ ਉੱਤੇ ਚਰਚਾ ਛਿੜੀ, ਇਹਦੇ ਤੇ ਕੇਂਦਰ ਦੇ ਇੱਕ ਵੱਡੇ IAS ਅਫਸਰ ਨੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਪਲੈਨਿੰਗ ਕਮਿਸ਼ਨ 2007 ਦੀ ਗਵਰਨਮੈਂਟ ਦੀ ਰਿਪੋਰਟ ਦਾ ਜ਼ਿਕਰ ਕਰਕੇ ਇਹ ਕਿਹਾ ਕਿ ਜੇ ਇਹ ਕਾਨੂੰਨ ਲਾਗੂ ਹੁੰਦਾ ਭਾਰਤ ਪੱਧਰ ਤੇ ਤਾਂ 3.5 ਕਿੱਲੇ ਜ਼ਮੀਨ ਦੇ ਇੱਕ ਪਰਿਵਾਰ ਨੂੰ ਹਿੱਸੇ ਦੇ ਵਿੱਚ ਆ ਸਕਦੇ ਨੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਨੇ। ਇਸ ਕਰਕੇ ਇਹ ਸੀਲਿੰਗ ਐਕਟ ਨੂੰ ਲਾਗੂ ਕਰਾਉਣ ਦੀ ਜਿਹੜੀ ਸਭ ਤੋਂ ਪ੍ਰਮੁੱਖ ਪਹਿਲੀ ਮੰਗ ਆ ਸਾਡੀ ਵੀ ਉਹਨੂੰ ਲਾਗੂ ਕੀਤਾ ਜਾਵੇ ਤੇ ਜਿਹੜੇ ਬੇਜ਼ਮੀਨੇ ਨੇ ਉਹਨਾਂ ਦੇ ਵਿੱਚ ਉੱਪਰਲੀ ਜ਼ਮੀਨ ਵੰਡੀ ਜਾਵੇ।
ਇਸ ਤੋਂ ਇਲਾਵਾ ਹੋਰ ਕੀ ਮੰਗਾਂ ਨੇ ਜੀ?
ਦੂਸਰਾ, ਇਹਦੇ 'ਚ ਲਾਲ ਲਕੀਰ ਅੰਦਰ ਆਉਂਦੇ ਮਕਾਨਾਂ ਦੇ ਮਾਲਕੀ ਹੱਕ ਦਾ, ਇਹਦੇ ਤੇ ਪਿਛਲੇ ਸਮੇਂ ਦੇ ਵਿੱਚ ਜਦੋਂ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਸੰਘਰਸ਼ ਵਿੱਢਿਆ ਤਾਂ ਬਹੁਤ ਸਾਰੇ ਪੁਲਿਸ ਦੇ ਪਰਚੇ ਦਰਜ ਹੋਏ, ਔਰ ਜਦੋਂ ਉਹ ਪਰਚੇ ਦਰਜ ਹੋਏ ਪਿੰਡਾਂ ਦੇ ਵਿੱਚ ਕਲੈਸ਼ ਬਣਦਾ ਸੀ ਤਾਂ ਪੁਲਿਸ ਕਹਿੰਦੀ ਸੀ ਵੀ 20-22 ਬੰਦੇ ਤੁਹਾਡੇ ਜੀ, 20-22 ਬੰਦੇ ਜਿਹੜੇ ਦੂਜੇ ਧਿਰ ਦੇ, ਇਹ ਜ਼ਮਾਨਤ ਕਰਾ ਲਓ। ਤਾਂ ਸਾਡੇ ਬੰਦੇ ਜ਼ਮਾਨਤ ਕਰਾਉਣ ਵਾਸਤੇ 752 ਦੀ ਜ਼ਮਾਨਤ ਲਈ ਵੀ ਇਹ ਦੇਖਦੇ ਸੀ ਵੀ ਸਾਡੇ ਤਾਂ ਮੋਟਰਸਾਈਕਲ ਵੀ ਜਿਹੜੇ ਨੇ ਉਹ ਲੋਨ ਦੇ ਉੱਤੇ ਨੇ, ਘਰ ਜਿਨ੍ਹਾਂ 'ਚ ਰਹਿ ਰਹੇ ਨੇ ਉਹ ਵੀ ਨਾਂ ਨਹੀਂ, ਤੇ ਫਿਰ ਜ਼ਮਾਨਤ ਵਾਸਤੇ ਫਿਰ ਉਹੀ ਚਾਚਿਆਂ ਵੱਲ ਨੂੰ ਉਹਨਾਂ ਨੂੰ ਦੇਖਣਾ ਪੈਂਦਾ ਸੀ। ਇਸ ਕਰਕੇ ਅਸੀਂ ਇਹ ਲਗਾਤਾਰ ਮੰਗ ਉਠਾਈ ਔਰ ਸੈਂਟਰ ਨੇ 9 ਸੂਬਿਆਂ ਦੇ ਵਿੱਚ ਇਹ ਸਵੈ ਮਿਤਵਾ ਸਕੀਮ ਦੇ ਨਾਂ ਥੱਲੇ ਇਹ ਮਕਾਨ ਨਾਂ ਕਰਨ ਦਾ ਜਿਹੜਾ 2024 ਤੱਕ ਦਾ ਇਹ ਸਕੀਮ ਦੇ ਤਹਿਤ ਇੱਕ ਅਭਿਆਨ ਚਲਾਇਆ। ਪਰ ਹੱਦ ਉਦੋਂ ਹੁੰਦੀ ਆ ਵੀ punjab ਸਰਕਾਰ ਜਿਹਦੇ ਮੁੱਖ ਮੰਤਰੀ ਚੰਨੀ ਨੇ ਜਦੋਂ ਅਸੀਂ ਸਟਰਗਲ ਕਰਕੇ ਇਹ ਨੋਟੀਫਿਕੇਸ਼ਨ ਜਾਰੀ ਕਰਵਾਇਆ ਤਾਂ ਇਹਨੂੰ ਆਪਦੇ ਇਲੈਕਸ਼ਨ ਦੇ ਲਈ ਵਰਤਿਆ। ਚਮਕੌਰ ਸਾਹਿਬ ਦੇ ਵਿੱਚ ਉਹਨਾਂ ਨੇ ਡਰੋਨ ਉਡਾ ਕੇ ਅਕਤੂਬਰ 2021 ਦੇ ਵਿੱਚ ਉਹਨਾਂ ਨੇ ਕਿਹਾ ਇਹ ਸਕੀਮ ਜਿਹੜੀ ਆ ਮੇਰਾ ਘਰ ਮੇਰੇ ਨਾਮ ਦੇ ਨਾਂ ਥੱਲੇ ਅਸੀਂ ਜਾਰੀ ਕਰ ਰਹੇ ਹਾਂ, ਤੇ ਹੁਣ ਹਰ ਵਿਅਕਤੀ ਕੋਲੇ ਆਪਦਾ ਘਰ ਉਹਨਾਂ ਦੇ ਨਾਮ ਹੋਊ, ਮਾਲਕ ਹੋਊਗਾ।
ਉਹ ਡਰੋਨ ਨਾਲ ਮੈਪਿੰਗ ਕਰਦੇ ਸੀਗੇ।
ਬਿਲਕੁਲ, ਉਹ 2 ਮਹੀਨੇ ਦੇ ਵਿੱਚ ਉਹਨਾਂ ਨੇ ਇਹਨੂੰ ਕੰਪਲੀਟ ਕਰਨ ਦਾ ਜਿਹੜਾ ਵਾਅਦਾ ਕੀਤਾ, ਪਰ ਮੁੜ ਕੇ 2 ਮਹੀਨੇ ਲੰਘ ਗਏ ਪਰ ਉਹ ਜਿਹੜਾ ਕਿਤੇ ਵੀ ਉਹ ਨਾਮ ਨਾ ਹੋਣ ਵਾਲਾ ਉਹ ਕੋਈ ਪ੍ਰੋਸੈਸ ਨਹੀਂ ਚੱਲਿਆ, ਅਖਬਾਰਾਂ ਦੀਆਂ ਸੁਰਖੀਆਂ ਬਣੀਆਂ। ਮੁੜ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਹਰਪਾਲ ਚੀਮਾ ਜੀ ਨੇ ਦਿੜਬੇ ਦੇ ਇਲਾਕੇ ਦੇ ਵਿੱਚ ਉਹੀ ਡਰੋਨ ਵਾਲਾ ਡਰਾਮਾ ਕੀਤਾ। ਮੀਟਿੰਗਾਂ ਦੇ ਵਿੱਚ ਅਸੀਂ ਇਹਨਾਂ ਨੂੰ ਪੁੱਛਿਆ ਤਾਂ ਇਹਨਾਂ ਕੋਲ ਕੋਈ ਡਾਟਾ ਨਹੀਂ ਸੀ, ਪਰ ਅਸੀਂ ਲਗਾਤਾਰ ਇਹਦੇ ਤੇ ਪ੍ਰੋਟੈਸਟ ਕੀਤੇ, ਜਿਹ ਤੋਂ ਬਾਅਦ punjab ਦੇ ਅੰਦਰ ਜਿਹੜੇ ਇਹਦੇ 3 ਸਟੈਪ ਨੇ, ਜਿਹਦੇ 'ਚ ਪਹਿਲੇ ਸਟੈਪ ਦੇ ਵਿੱਚ ਮੈਪ 1 ਜਿਹਦੇ 'ਚ ਨਕਸ਼ਾ ਤਿਆਰ ਹੋਣਾ, ਮੈਪ 2 ਜਿਹਦੇ 'ਚ ਉਹ ਸਾਰੀ ਨਿਸ਼ਾਨਦੇਹੀ ਹੋਣੀ ਆ, ਤੀਸਰਾ ਜਿਹੜਾ ਗਰਾਊਂਡ ਟਰੂਥਿੰਗ ਦਾ ਕੰਮ ਆ ਜਿਹੜਾ ਘਰ ਘਰ ਉਹਦੀ ਜਾ ਕੇ ਸ਼ਨਾਖਤ ਕਰਨੀ ਆ। ਮੈਪ 1 ਮੈਪ 2 ਦਾ ਜਿਹੜਾ ਕੰਮ ਆ ਉਹ ਲਗਭਗ ਕੰਪਲੀਟ ਹੋ ਚੁੱਕਿਆ ਅੱਧੇ ਤੋਂ ਵੱਧ ਜਿਹੜੇ ਬਲਾਕਾਂ ਦੇ ਵਿੱਚ। ਇਸ ਤੋਂ ਬਿਨਾਂ ਜਿਹੜਾ ਗਰਾਊਂਡ ਟਰੂਥਿੰਗ ਦਾ ਕੰਮ ਆ, ਕਈ ਬਲਾਕਾਂ ਦੇ ਵਿੱਚ ਉਹ ਵੀ ਜਿਹੜਾ ਉਹ ਕੰਪਲੀਟ ਹੋ ਚੁੱਕਿਆ, ਪਰ ਅੱਜ ਤੱਕ ਕੋਈ ਇਹਨਾਂ ਦੀਆਂ ਰਜਿਸਟਰੀਆਂ ਉਹਨਾਂ ਨੂੰ ਦੇਣ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਇਹਨਾਂ ਦੇ ਘਰ ਇਹਨਾਂ ਦੇ ਕੋਲ ਹੋਣਗੇ, ਇਹਨਾਂ ਦੇ ਨਾਮ ਹੋਣਗੇ, ਤਾਂ ਜਿਹੜਾ ਕੋਈ ਕਰਜ਼ੇ ਵਾਸਤੇ ਉਹਨਾਂ ਨੂੰ ਚਾਚੇ ਦੀ ਮਿੰਨਤ ਕਰਨੀ ਪੈਂਦੀ ਆ, ਲੱਤਾਂ ਘੁੱਟਣੀਆਂ ਪੈਂਦੀਆਂ ਨੇ, ਵਗਾਰ ਕਰਨੀ ਪੈਂਦੀ ਆ, ਉਹ ਖਤਮ ਹੋਊਗੀ। ਉਹਨਾਂ ਨੂੰ ਲੱਗਦਾ ਵੀ ਜ਼ਮਾਨਤ ਵਾਸਤੇ ਜੇ ਕੋਈ ਰੌਲਾ ਪੈਂਦਾ, ਕੋਈ ਕਿਸੇ ਵੀ ਤਰ੍ਹਾਂ ਦੀ ਘਟਨਾ ਹੁੰਦੀ ਆ, ਇਹਨਾਂ ਨੂੰ ਜ਼ਮਾਨਤ ਲਈ ਸਾਡੀਆਂ ਫਰਦਾਂ ਦੀ ਲੋੜ ਪੈਂਦੀ ਆ, ਤੇ ਜਿਹੜੀ ਇਹ ਡਿਪੈਂਡੈਂਸ ਆ ਇਹ ਖਤਮ ਹੋ ਜਾਊਗੀ ਔਰ ਫਿਰ ਇਹ ਦਾਬਾ ਖਤਮ ਹੋ ਜੂ ਤੇ ਇਹ ਆਤਮ ਨਿਰਭਰ ਹੋ ਜਾਣਗੇ। ਇਸ ਕਰਕੇ ਇਹਨਾਂ ਨੂੰ ਟਿਕਾਣੇ ਸਿਰ ਰੱਖਣ ਲਈ punjab ਗੌਰਮੈਂਟ ਨੇ ਇਸ ਦਲਿਤ ਵਿਰੋਧੀ ਨੀਤੀ ਤਹਿਤ ਇਸ ਜਿਹੜਾ ਸਾਰੇ ਪ੍ਰੋਗਰਾਮ ਨੂੰ ਰੋਕ ਕੇ ਰੱਖਿਆ ਹੋਇਆ ਔਰ 2024 ਦੇ ਵਿੱਚ ਇਹ ਸਕੀਮ ਖਤਮ ਹੋ ਰਹੀ ਆ ਤੇ ਦੂਜੇ ਪਾਸੇ ਜਿਹੜਾ 0% ਰਿਜ਼ਲਟ ਆ ਇਹਨਾਂ ਨੇ ਜਿਹੜਾ ਦਿੱਤਾ। ਇਸ ਕਰਕੇ ਅਸੀਂ ਇਹ ਜਿਹੜਾ ਜ਼ੋਰ ਲਾ ਰਹੇ ਹਾਂ ਵੀ ਘੱਟੋ ਘੱਟ ਉਹਨਾਂ ਦੇ ਨਾਮ ਹੋਊ ਤਾਂ ਉਹਨਾਂ ਨੂੰ ਕਿਸੇ ਦੀ ਮਿੰਨਤ ਨਹੀਂ ਕਰਨੀ ਪਊ।
ਅੱਛਾ, ਗੌਰਮੈਂਟ ਕੀ ਚਾਹੁੰਦੀ ਹੈ? ਗੌਰਮੈਂਟ ਕੀ ਜਾਤ ਪਾਤ ਦੇ ਸਿਸਟਮ ਨੂੰ ਉਵੇਂ ਬਰਕਰਾਰ ਰੱਖਣਾ ਚਾਹੁੰਦੀ ਆ? ਗੌਰਮੈਂਟ ਜਿਹੜੀਆਂ ਜਾਂ ਸਰਕਾਰਾਂ ਪਾਰਟੀਆਂ ਜਿਹੜੀਆਂ ਨੇ ਉਹ ਵੋਟਾਂ ਲਈ ਦਲਿਤਾਂ ਨੂੰ ਵਰਤਣਾ ਚਾਹੁੰਦੇ ਨੇ। ਗੌਰਮੈਂਟ ਦੇ ਇਹਦੇ ਵਿੱਚ ਕੀ ਹਿੱਤ ਆ ਜਦੋਂ ਉਹ ਇਹ ਸਾਰੀ ਸਕੀਮ ਨੂੰ ਸਾਰੀ ਮੈਪਿੰਗ ਕਰਕੇ ਤੇ ਲਾਗੂ ਨਹੀਂ ਕਰਦੀ, ਅਮਲ ਨਹੀਂ ਕਰਦੀ?
ਦੇਖੋ, ਜਾਤੀਵਾਦ ਦਾ ਫਰਕ ਤਾਂ ਸਪਸ਼ਟ ਨਜ਼ਰ ਆਉਂਦਾ ਸਾਹਿਲ ਜੀ। ਉਹਨਾਂ ਨੇ ਆਪਦੇ ਪੱਲਿਓਂ ਕੁਝ ਨਹੀਂ ਦੇਣਾ, ਉਹਨਾਂ ਦੀ ਵਾਹ ਵਾਹ ਹੋਣੀ ਆ, ਜਿਹੜੀ ਸਰਕਾਰ ਨੂੰ ਇਸ ਗੱਲ ਦਾ ਫਾਇਦਾ ਹੋਣਾ, ਕਿਉਂਕਿ ਜੇ ਕਿਸੇ ਕੋਲੇ ਆਪਦੀ ਪ੍ਰਾਪਰਟੀ ਹੋਊ, ਉਹ ਲੋਨ ਲਊ, ਕੋਈ ਹੋਰ ਕੰਮਕਾਰ ਕਰੂ ਤੇ ਸਰਕਾਰ ਦੀ ਇਹਦੇ 'ਚ ਵਾਹ ਵਾਹ ਹੋਣੀ ਆ। ਉਹਨਾਂ ਨੇ ਅਖਬਾਰਾਂ ਦੀਆਂ ਸੁਰਖੀਆਂ ਬਟੋਰਨੀਆਂ ਨੇ, ਇੰਨੇ ਲੱਖ ਲੋਕਾਂ ਨੂੰ ਅਸੀਂ ਘਰਾਂ ਦੇ ਮਾਲਕ ਬਣਾਤਾ, ਜਦਕਿ ਪੱਲੇ ਉਹਨਾਂ ਨੇ ਰੁਪਈਆ ਨਹੀਂ ਦੇਣਾ। ਫੇਰ ਵੀ ਜੇ ਉਹ ਰੋਕੀ ਬੈਠੇ ਨੇ ਤਾਂ ਉਹ ਤੋਂ ਸਪਸ਼ਟ ਨਜ਼ਰ ਆਉਂਦਾ ਵੀ ਉਹ ਇਹਨਾਂ ਲੋਕਾਂ ਨੂੰ ਆਪਦੇ ਜਿਹੜਾ ਘਰਾਂ ਦੇ ਮਾਲਕ ਨਹੀਂ ਬਣਾਉਣਾ ਚਾਹੁੰਦੇ, ਕਿਉਂਕਿ ਜਿਹੜੀ ਪਿੰਡਾਂ ਦੇ ਵਿੱਚ ਵੋਟ ਆ ਉਹ ਚਾਚਿਆਂ ਦੇ ਦਾਬੇ ਰਾਹੀਂ ਜਿਹੜੀ ਲਈ ਜਾਂਦੀ ਆ, ਕਿਉਂਕਿ ਮਜ਼ਦੂਰ ਨੇ ਜਿਹੜੇ ਉਹ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਦੇ ਕਰਜ਼ਾਈ ਹੁੰਦੇ ਨੇ ਪਿੰਡਾਂ ਦੇ ਵਿੱਚ ਚੌਧਰੀਆਂ ਦੇ, ਤੇ ਉਹ ਫਿਰ ਜਿੱਥੇ ਚੌਧਰੀ ਕਹਿੰਦੇ ਨੇ ਉਹ ਉੱਥੇ ਵੋਟ ਦਾ ਬਟਨ ਆ ਜਿਹੜਾ ਉਹ ਦੱਬਣ ਜਾਂਦੇ ਨੇ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਇਹ ਕਿਸਾਨੀ ਦੇ ਉੱਤੇ ਬੋਲਦੇ ਨੇ, ਬੇਸ਼ੱਕ ਦਿੰਦੇ ਉਹਨਾਂ ਨੂੰ ਵੀ ਕੁਝ ਨਾ ਹੋਣ, ਪਰ ਇਸ ਮਾਮਲੇ ਦੇ ਉੱਤੇ ਸਾਫ਼ ਤੌਰ ਤੇ ਬੰਦ ਨੇ ਉਹਨਾਂ ਦੇ ਮੂੰਹ। ਔਰ ਬਜਟ ਪੇਸ਼ ਹੋਇਆ, ਬਜਟ ਦੇ ਵਿੱਚ ਮਜ਼ਦੂਰਾਂ ਲਈ ਕੋਈ ਰੱਖਣਾ ਤਾਂ ਬਹੁਤ ਦੂਰ ਦੀ ਗੱਲ ਆ, ਮਜ਼ਦੂਰਾਂ ਲਈ ਕੇਂਦਰ ਸਰਕਾਰ ਨੇ ਮਨਰੇਗਾ ਦਾ ਬਜਟ ਘਟਾਇਆ ਤੇ punjab ਸਰਕਾਰ ਨੇ ਤਾਂ ਨਾਂ ਲੈਣ ਤੋਂ ਵੀ ਜਿਹੜਾ ਉਹ ਪਾਸਾ ਵੱਟਿਆ ਹੋਇਆ। ਫਿਰ ਅਸੀਂ ਕਿਉਂ ਨਾ ਕਹੀਏ ਵੀ ਇਹ ਜਾਤੀ ਵਿਤਕਰਾ, ਕਿਉਂਕਿ ਪਿੰਡਾਂ ਦੇ ਵਿੱਚ ਚਾਹੇ ਆਬਾਦੀ 35% ਆ ਸਾਡੀ, ਪਰ ਸਾਡੀ ਪੁੱਛ ਕਿੰਨੀ ਕੁ ਆ, ਉਹ ਇਸ ਗੱਲ ਨੂੰ ਸਪਸ਼ਟ ਕਰਦੀ ਆ। ਔਰ ਦੂਜਾ ਸਾਨੂੰ ਲੱਗਦਾ ਵੀ ਮਜ਼ਦੂਰਾਂ ਦਾ ਉਸ ਪੱਧਰ ਦਾ ਅੰਦੋਲਨ ਵੀ ਨਹੀਂ ਹੈ, ਜਿਹਦੇ ਕਰਕੇ ਉਹ ਸਾਡੇ ਲੋਕਾਂ ਨੂੰ ਕਿਸੇ ਗਿਣਤੀ 'ਚ ਗਿਣਨ ਤੋਂ ਜਿਹੜਾ ਉਹ ਪਾਸਾ ਵੱਟਦੇ ਨੇ।
ਇਹਦਾ ਕੀ ਕਾਰਨ ਹੈ ਕਿ ਮਜ਼ਦੂਰਾਂ ਦਾ ਅੰਦੋਲਨ, ਜਿਵੇਂ ਕਿਸਾਨੀ ਅੰਦੋਲਨ ਬਹੁਤ ਚਮਕਦਾ, national media international media highlight ਕਰਦਾ, ਮਜ਼ਦੂਰਾਂ ਦੇ ਅੰਦੋਲਨ ਦੀ ਓਡੀ ਚਮਕ ਕਿਉਂ ਨਹੀਂ ਦਿਸਦੀ? ਮਜ਼ਦੂਰ ਜਥੇਬੰਦੀਆਂ 'ਚ ਦਿੱਕਤ ਆ, ਮਜ਼ਦੂਰਾਂ ਨੂੰ ਆਰਗੇਨਾਈਜ਼ ਕਰਨਾ ਔਖਾ।
ਦੇਖੋ, ਜੇ ਆਰਗੇਨਾਈਜ਼ ਕਰਨ ਦਾ ਮਾਮਲਾ ਹੋਵੇ ਤਾਂ ਸਭ ਤੋਂ ਔਖਾ ਕੰਮ ਮਜ਼ਦੂਰਾਂ ਨੂੰ ਆਰਗੇਨਾਈਜ਼ ਕਰਨ ਦਾ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਜਾ ਕੇ ਜੇ ਸ਼ਾਮ ਨੂੰ ਦਿਨ ਦੇ ਵਿੱਚ ਦਿਹਾੜੀ ਨਹੀਂ ਕਰਦੇ, ਸ਼ਾਮ ਨੂੰ ਉਹਨਾਂ ਦੇ ਚੁੱਲ੍ਹੇ ਦੇ ਉੱਤੇ ਰੋਟੀ ਪੱਕਣੀ ਹੈ ਜਿਹੜੀ ਮੁਸ਼ਕਲ ਹੋ ਜਾਂਦੀ ਆ। ਇਸ ਕਰਕੇ ਉਹਨਾਂ ਵਾਸਤੇ ਇਹ ਸਭ ਤੋਂ ਔਖੀ ਗੱਲ ਆ। ਕਿਸਾਨੀ ਕੋਲੇ ਆਪਦੇ ਸਾਧਨ ਨੇ, ਉਹਨਾਂ ਖੇਤ ਦੇ ਵਿੱਚ ਉਹਨਾਂ ਦੀ ਫਸਲ ਬੀਜੀ ਗਈ ਤਾਂ ਉਹ ਮਜ਼ਦੂਰ ਰੱਖ ਕੇ ਜਿਹੜਾ ਉਹ ਕਿਤੇ ਵੀ ਆ ਜਾ ਸਕਦੇ ਨੇ, ਪਰ ਮਜ਼ਦੂਰਾਂ ਨੂੰ ਜਦੋਂ ਵੀ ਤੁਰਨਾ ਪੈਂਦਾ ਤਾਂ ਆਪਦੀ ਦਿਹਾੜੀ ਛੱਡਣੀ ਪੈਂਦੀ ਆ, ਔਰ ਦੂਸਰਾ ਉਹਨਾਂ ਨੂੰ ਉਹ ਕਿਰਾਏ ਦੇ ਉੱਤੇ ਸਾਧਨ ਕਰਨੇ ਪੈਂਦੇ ਨੇ। ਔਰ ਉਹ ਤੋਂ ਵੀ ਅੱਗੇ ਜੇ ਮਜ਼ਦੂਰ ਜਥੇਬੰਦੀ ਨੂੰ ਕਿਤੇ ਖੜਾ ਕਰਨਾ ਤਾਂ ਉਹਦੇ ਲਈ ਕਿਸੇ ਵੀ ਇੱਕ ਇਲਾਕੇ ਦੇ ਵਿੱਚ ਇੱਕ ਪੱਕਾ ਠੱਕਾ ਬੰਦਾ, ਇੱਕ ਹੋਲ ਟਾਈਮਰ ਉਹ ਚਾਹੀਦਾ ਜਿਹੜਾ ਉਸ ਇਲਾਕੇ ਨੂੰ ਚਲਾ ਸਕੇ, ਮਜ਼ਦੂਰਾਂ ਦੇ ਮੰਗਾਂ ਮਸਲਿਆਂ ਨੂੰ ਡੀਲ ਕਰ ਸਕੇ। ਔਰ ਮਜ਼ਦੂਰਾਂ ਦੀ ਇਹ ਹੈਸੀਅਤ ਨਹੀਂ ਹੁੰਦੀ ਵੀ ਜੇ ਕੋਈ ਉਹ ਘਰ ਦੇ ਵਿੱਚੋਂ ਆਪਦਾ ਦਿਹਾੜੀ ਛੱਡ ਕੇ ਇਸ ਪਾਸੇ ਲੱਗਦਾ ਤਾਂ ਉਹਦੀ ਘਰ ਦੀ ਰੋਟੀ ਦਾ ਗੁਜ਼ਾਰਾ ਕਿਵੇਂ ਚੱਲੂਗਾ, ਇਹ ਸਭ ਤੋਂ ਵੱਡਾ ਸਵਾਲ ਉਹਦੇ ਸਾਹਮਣੇ ਖੜਾ ਹੋ ਜਾਂਦਾ। ਇਸੇ ਕਰਕੇ ਉਹ ਕਿਤੇ ਨਾ ਕਿਤੇ ਜਿਹੜਾ ਇਹ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ ਉਹ ਕਮਜ਼ੋਰ ਨੇ, ਪਰ ਹੁਣ ਇਸ ਗੱਲ ਦਾ ਫਰਕ ਆ ਜਿਹੜਾ ਮਿਟ ਰਿਹਾ ਤੇ ਜਿਵੇਂ ਜਿਵੇਂ ਉਹਨਾਂ ਦੇ ਉੱਤੇ ਦਬਾਅ ਵੱਧ ਰਿਹਾ, ਉਹਨਾਂ ਦਾ ਸ਼ੋਸ਼ਣ ਵੱਧ ਰਿਹਾ, ਉਹ ਚੇਤਨ ਹੋ ਰਹੇ ਨੇ, ਉਵੇਂ ਉਵੇਂ ਮਜ਼ਦੂਰ ਜਥੇਬੰਦੀਆਂ ਵੀ ਅੱਜ ਮੈਦਾਨ ਦੇ ਵਿੱਚ ਨੇ।
ਆਰਗੇਨਾਈਜ਼ ਹੋ ਰਹੇ ਨੇ। ਇੱਕ ਜਿਵੇਂ 2024 ਚੋਣਾਂ ਦੀ ਵੀ ਆਪਾਂ ਜ਼ਰੂਰ ਗੱਲ ਕਰੀਏ, ਤੁਸੀਂ ਰੇਲਾਂ ਜਾਮ ਕਰ ਰਹੇ ਹੋ, ਉਹਦੇ ਨਾਲ ਕੇਂਦਰ ਸਰਕਾਰ ਨੂੰ ਵੀ ਫਰਕ ਪਊਗਾ। ਮਜ਼ਦੂਰਾਂ ਨੇ ਬਹੁਤ ਕੁਝ ਵੇਖਿਆ ਇਹਨਾਂ 5 ਸਾਲਾਂ ਵਿੱਚ, ਖਾਸ ਕਰਕੇ ਕਰੋਨਾ ਕਾਲ ਵਿੱਚ ਜੋ ਉਹਨਾਂ ਦੀ ਬਦਹਾਲੀ ਹੋਈ ਆ, ਔਰ ਹੁਣ ਵੀ ਜਿਵੇਂ ਲਗਾਤਾਰ ਜਿਹੜੀ ਇਨਕਮ ਘਟ ਰਹੀ ਆ, ਮਹਿੰਗਾਈ ਵੱਧ ਰਹੀ ਆ, ਕੀ ਮਜ਼ਦੂਰ ਇਹਨਾਂ ਪ੍ਰੋਟੈਸਟ ਦੇ ਨਾਲ ਕੀ ਲੋਕ ਸਭਾ ਚੋਣਾਂ ਵਿੱਚ ਵੀ ਇਹ ਚੀਜ਼ਾਂ ਅਸਰ ਪਾਉਣਗੀਆਂ?
ਦੇਖੋ, ਬਿਲਕੁਲ ਇਸ ਚੀਜ਼ ਦਾ ਅਸਰ ਹੋਊਗਾ, ਕਿਉਂਕਿ ਕਿਸਾਨੀ ਆ ਜਿਹੜੀ ਉਹ ਕੇਂਦਰ ਦੇ ਖਿਲਾਫ ਜੂਝਣ ਲੱਗੀ ਹੋਈ ਆ ਤੇ punjab ਸਰਕਾਰ ਇਸ ਗੱਲ ਦਾ ਲਾਹਾ ਲੈਣ ਦੇ ਚੱਕਰ 'ਚ ਆ ਕਿ ਕਿਸਾਨੀ ਨੂੰ ਉਧਰ ਉਲਝਾਇਆ ਹੋਇਆ, ਉਹਨਾਂ ਦੇ ਖਿਲਾਫ ਲੜ ਰਹੇ ਨੇ ਤੇ ਜਿਹੜੀ ਦਲਿਤ ਵੋਟ ਆ ਉਹ ਸਾਇਲੈਂਟ ਆ। ਉਹਨਾਂ ਨੂੰ ਇਸ ਗੱਲ ਦਾ ਫਿਕਰ ਵੀ ਆ ਵੀ ਇਹਨੇ ਅਸਲ ਦੇ ਵਿੱਚ ਤਾਂ ਜੇ ਕਹਿਣਾ ਹੋਵੇ ਇਹਨੇ ਫੈਸਲਾ ਕਰਨਾ, ਜਿੰਨੀ ਕੁ VOTING ਹੁੰਦੀ ਆ ਉਹਦੇ 'ਚ ਸਭ ਤੋਂ ਵੱਧ VOTING ਦਲਿਤ ਭਾਈਚਾਰੇ ਦੀ ਹੁੰਦੀ ਆ, ਔਰ ਇਹ ਅਸਲ ਦੇ ਵਿੱਚ ਇਹ ਸਾਇਲੈਂਟ ਹੋਈ ਹੋਈ ਆ। ਇਹਨੇ ਜਦੋਂ ਸੰਗਰੂਰ ਦੀ ਜਿਮਨੀ ਚੋਣ ਹੋਈ ਆ ਉਦੋਂ ਇਹਨਾਂ ਨੂੰ ਤਾਰੇ ਦਿਖਾਏ ਨੇ। ਜਦੋਂ ਭਗਵੰਤ ਮਾਨ ਕਹਿੰਦਾ ਸੀ ਘਰਾਚੋਂ ਸਾਡੀ ਰਾਜਧਾਨੀ ਆ, punjab ਦੀ ਰਾਜਧਾਨੀ ਉਹ ਦੱਸਦਾ ਸੀ, ਆਮ ਆਦਮੀ ਪਾਰਟੀ ਦੀ ਰਾਜਧਾਨੀ ਦੱਸਦਾ ਸੀ, ਤਾਂ ਉਸ ਸਮੇਂ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਹਜ਼ਾਰਾਂ ਤੋਂ ਮਤਲਬ ਬਹੁਤ ਵੱਡਾ ਜਿਹੜਾ ਇਕੱਠ ਆ ਉਹ ਸਾਂਝੀ ਮਜ਼ਦੂਰ ਜਥੇਬੰਦੀਆਂ ਦਾ ਇੱਕ ਹੋਇਆ ਸੀ, ਜਿਹਦੇ 'ਚ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਰਿਸਪਾਂਸ ਨਾ ਦੇਣ ਦੇ ਮਾਮਲੇ ਦੇ ਉੱਤੇ ਉਹਨਾਂ ਨੇ ਥੋੜ੍ਹੇ ਦਿਨਾਂ 'ਚ ਹੀ ਉਹ ਰਿਜ਼ਲਟ ਦਿਖਾਇਆ ਤੇ ਉਹਨਾਂ ਦੀ ਗੋਡਣੀ ਲਵਾਈ। ਇਸ ਕਰਕੇ ਇਹ ਸਰਕਾਰ ਨੂੰ ਇਸ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਵੀ ਆਈਂ ਜਿਵੇਂ ਪਹਿਲਾਂ ਚਲਾਉਂਦੇ ਆਉਂਦੇ ਨੇ ਉਸ ਢੰਗ ਨਾਲ ਚੱਲੂ। ਅੱਜ ਮਜ਼ਦੂਰ ਨੇ ਜਿਹੜੇ ਇਹਨਾਂ ਦੇ ਮੂੰਹ ਵੱਲ ਦੇਖ ਰਹੇ ਨੇ ਤੇ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੇ।
ਅੱਛਾ, ਜਾਂਦੇ ਜਾਂਦੇ ਇੱਕ ਲਾਸਟ ਸਵਾਲ ਕਿ ਜ਼ਰੂਰ ਇਹ ਦੱਸੋ ਕਿ ਕਿੱਥੇ ਕਿੱਥੇ ਤੁਹਾਡੇ ਪ੍ਰੋਗਰਾਮ ਜਿਹੜੇ ਹੋਣੇ ਆ 11 ਤਰੀਕ ਨੂੰ, ਕਿਸ ਤਰੀਕੇ ਦਾ ਅਸਰ ਇਹ ਰੇਲ ਰੋਕੋ ਦਾ punjab ਦੇ ਵਿੱਚ ਹੋਰ ਥਾਵਾਂ ਤੇ ਦੇਖਣ ਨੂੰ ਮਿਲੂਗਾ?
ਦੇਖੋ, ਇੱਕ ਤਾਂ ਜੋ ਜਲੰਧਰ ਵਾਲੀ ਲਾਈਨ ਆ ਉਹ ਮੁੱਖ ਲਾਈਨ ਧੂਰੀ ਜੰਕਸ਼ਨ ਤੇ ਇਸ ਤੋਂ ਬਿਨਾਂ ਮੋਗਾ, ਇਹ ਤਿੰਨ ਥਾਵਾਂ ਦੇ ਉੱਤੇ ਜਿਹੜਾ ਅਸੀਂ punjab ਦੇ ਵਿੱਚ ਮਿੱਥਿਆ ਵੀ ਇਹਨਾਂ ਨੂੰ ਜਿਹੜਾ 4 ਘੰਟੇ ਲਈ ਜਾਮ ਕਰਾਂਗੇ। ਔਰ ਇਹਦੇ 'ਚ ਇੱਕ ਹੋਰ ਮੰਗ ਜਿਹੜੀ ਬੜੀ ਇੰਪੋਰਟੈਂਟ ਆ ਵੀ ਦਿਹਾੜੀ ਦਾ ਸਵਾਲ ਆ। ਹਰ ਸਾਲ ਮਹਿੰਗਾਈ ਹੁੰਦੀ ਆ, ਕਿਸਾਨਾਂ ਦੀਆਂ ਫਸਲਾਂ ਦੇ ਰੇਟ ਦੇ ਵਿੱਚ ਉਹਨਾਂ ਨੂੰ ਬੋਨਸ ਦਿੱਤਾ ਜਾਂਦਾ, ਮੁਲਾਜ਼ਮਾਂ ਦੀਆਂ ਤਨਖਾਹਾਂ 'ਚ ਜਿਹੜਾ ਉਹ ਵਾਧਾ ਕੀਤਾ ਜਾਂਦਾ, ਹਰ ਮਤਲਬ ਖੁਰਾਕੀ ਵਸਤੂ, ਸੋਨਾ ਚਾਂਦੀ, ਹਰ ਚੀਜ਼ ਦੇ ਰੇਟ ਦਾ ਵਾਧਾ ਹੋ ਰਿਹਾ। ਪਰ ਸਿਖਰ ਇਹ ਆ ਕਿ ਮਜ਼ਦੂਰਾਂ ਦੀ ਦਿਹਾੜੀ ਦੇ ਵਾਧੇ ਵਾਸਤੇ ਕੋਈ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ, ਜਦ ਕਿ ਜਿਹੜੀ 1956 ਦੀ ਕਾਨਫਰੰਸ ਨੂੰ ਆਧਾਰ ਬਣਾ ਕੇ ਇਹ ਮਿਨੀਮਮ ਵੇਜ ਤੈਅ ਕੀਤਾ ਗਿਆ ਕਿ ਘੱਟੋ ਘੱਟ ਕਿੰਨੇ ਕੈਲਰੀ ਖਾਣੇ ਦੀ ਲੋੜ ਆ, ਕਿੰਨੇ ਕੱਪੜੇ ਦੀ ਲੋੜ ਆ, ਕਿੰਨੀ ਦਵਾਈ ਦੀ ਲੋੜ ਆ, ਪੜ੍ਹਾਈ ਦੀ ਲੋੜ ਆ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਜੇ ਉਸ ਪੈਮਾਨੇ ਨੂੰ ਅੱਜ ਦੇਖੀਏ ਤਾਂ 1000 ਰੁਪਈਆ ਮਜ਼ਦੂਰ ਦਾ ਦਿਹਾੜੀ ਦਾ ਬਣਦਾ, ਪਰ ਪਿਛਲੇ 5 ਸਾਲਾਂ ਦੇ ਵਿੱਚ 5-7 ਰੁਪਈਏ ਤੋਂ ਵੱਧ ਇਹਨਾਂ ਨੇ ਦਿਹਾੜੀ ਦਾ ਵਾਧਾ ਨਹੀਂ ਕੀਤਾ। ਤਾਂ ਇਹ ਤੋਂ ਸਪਸ਼ਟ ਆ ਵੀ ਦੇਸ਼ ਦੇ ਮਜ਼ਦੂਰਾਂ ਵਾਸਤੇ ਦਿਹਾੜੀ ਦਾ ਵਾਧਾ ਕਰਨਾ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਟਾਈਮ 'ਚ ਵਾਧਾ ਜ਼ਰੂਰ ਕਰਤਾ ਵੀ ਜਿਹੜੀ 8 ਘੰਟੇ ਆ ਉਹਨੂੰ 12 ਘੰਟੇ ਕਰ ਦਿਓ, ਇਹਨਾਂ ਦੀ ਹੋਰ ਜਾਨ ਲੈ ਲਓ, ਪਰ ਇਹਦੇ ਸਿੱਟੇ ਨੇ ਜਿਹੜੇ ਇਹਨਾਂ ਨੂੰ ਭੁਗਤਣੇ ਪੈਣੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕੀਤੀ ਆ ਮੁਕੇਸ਼ ਮਲੌਦ ਜੀ ਨਾਲ। ਬੜੇ ਗੰਭੀਰ ਮਸਲੇ ਨੇ ਮਜ਼ਦੂਰਾਂ ਦੇ, ਮਜ਼ਦੂਰ ਜਥੇਬੰਦੀਆਂ ਤੇ ਫਾਈਟ ਕਰ ਰਹੀਆਂ ਨੇ। 11 ਤਰੀਕ ਨੂੰ ਰੇਲ ਰੋਕੋ ਦਾ ਇਹਨਾਂ ਵੱਲੋਂ ਐਲਾਨ ਕੀਤਾ ਗਿਆ। ਦੇਖਣਾ ਹੋਵੇਗਾ ਕਿ ਇਹਨਾਂ ਮੰਗਾਂ ਤੇ ਕਿਸ ਤਰੀਕੇ ਨਾਲ punjab ਸਰਕਾਰ, ਕੇਂਦਰ ਸਰਕਾਰ ਇਹਨਾਂ ਨਾਲ ਗੱਲਬਾਤ ਕਰਦੀ ਹੈ, ਔਰ ਖਾਸ ਕਰਕੇ ਜਦੋਂ 2024 ਦੀਆਂ ਲੋਕ ਸਭਾ ਚੋਣਾਂ ਉਹ ਆਉਣ ਵਾਲੀਆਂ ਨੇ, ਉਹਨਾਂ ਦਾ ਬਿਗੁਲ ਵੱਜ ਚੁੱਕਿਆ। ਤਾਂ ਇਹ ਸਾਰੇ ਮਸਲੇ ਤੇ ਤੁਹਾਡੀ ਕੀ ਰਾਏ ਆ, ਕੋਈ ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।